Hello guys, welcome back to my vlog. Hope so ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ 'ਚ ਰਾਜੀ ਬਾਜੀ ਹੋਵੋਗੇ। ਤੇ ਆਪਾਂ ਇਸ ਟਾਈਮ ਖੜੇ ਆਂ ਜੀ ਮਾਨਾ ਵਾਲੇ ਦਿੱਲੀ ਪਬਲਿਕ ਸਕੂਲ ਦੇ ਬਿਲਕੁਲ ਓਪੋਜ਼ਿਟ, ਜਿਹੜਾ ਆਪਣੇ ਪਿੰਡ ਨੂੰ ਰੋਡ ਜਾਂਦਾ ਉਹਦੇ ਉੱਪਰ ਹਾਈਵੇ ਦੇ ਉੱਪਰ ਚੜ੍ਹ ਕੇ ਖਲੋਤਾ ਜੀ। ਮੈਂ ਕਾਫੀ ਟਾਈਮ ਸਿਰ ਉੱਠਿਆ ਸਵੇਰ ਦਾ ਤੇ ਆਵਾਜ਼ ਵਾਹਵਾ ਹੀ ਪਹਾੜੀ ਕਾਂ ਵਰਗੀ ਹੋਈ ਪਈ ਆ, ਐਂ ਕਿਤੇ ਗੱਜਣ ਦੀ ਪੂਰੀ ਹੈ ਨਾ। ਹਾਂਜੀ, ਆਪਾਂ ਬਣਾ ਕੇ ਵਿਊ ਤੇ ਚੱਲ ਪਏ ਆ ਪਿੰਡ ਨੂੰ। ਅੱਜ ਆਪਾਂ ਜਾਂਦੇ ਆ ਆਪਣੇ ਘਰੇ ਤੇ ਅੱਜ ਆਪਣੇ ਬੜੇ ਹੀ ਪਿਆਰੇ ਬੱਬਲੀ ਦਾ, ਸਭ ਤੋਂ ਛੋਟੇ ਨਹੀਂ ਮੀਡੀਅਮ ਬੱਬਲੀ ਦਾ ਜਨਮ ਦਿਨ ਹੈ। ਤੁਸੀਂ ਜਾਣਦੇ ਹੋ ਸਾਰੇ ਜਾਣੇ ਮੀਡੀਅਮ ਬੱਬਲੀ ਕੌਣ ਆ। ਸਾਡਾ ਮੀਡੀਅਮ ਬੱਬਲੀ ਗੁਰਨਿਵਾਜ ਸਿੰਘ ਗੁੰਨਾ, ਅਸੀਂ ਉਹਦਾ ਨਾਂ ਰੱਖਿਆ ਗੁੰਨਾ, ਵੈਸੇ ਮਖੌਲ ਨਾਲ ਪਿਆਰ ਨਾਲ ਕਹੀਦਾ ਗੁੰਨਾ, ਨਾਂ ਤੇ ਉਹਦਾ ਵੈਸੇ ਗੁਰਨਿਵਾਜ ਸਿੰਘ ਆ, ਹਨਾ। ਤੇ ਅੱਜ ਉਹਦਾ ਜਨਮ ਦਿਨ ਆ। ਮੈਂ ਕਿਹਾ ਚਲੋ ਵਲੌਗ ਤਿਆਰ ਕਰਦੇ ਹਾਂ ਤੇ ਬਸ ਇਸੇ ਕਰਕੇ ਮੈਂ ਤੜਕੇ ਤੜਕੇ ਜਾਈ ਜਾਂਦਾ ਘਰ ਨੂੰ ਤੇ ਘਰ ਜਾ ਕੇ ਥੋੜ੍ਹਾ ਬਹੁਤਾ ਆਪਾਂ ਵੀ ਹੋਣਾ ਵਾ, ਮੈਂ ਵੀ ਸਿਰ ਸੁਰ ਨਹਾਉਣਾ ਵਾ, ਥੋੜ੍ਹੀ ਬਹੁਤ ਤਿਆਰੀ ਤਿਊਰੀ ਕਰਕੇ ਤੇ ਜਾਣਾ ਤੇ ਆਪਾਂ ਉੱਧਰ ਸ਼ਾਮੀ ਜੇ ਆ, ਦੁਪਹਿਰੇ ਜੇ। ਘਰ ਦੇ ਕੰਮ ਕੁੰਮ ਬਥੇਰੇ ਵੇਖਣ ਵਾਲੇ ਵੇ ਤੇ ਮੈਂ ਚਲੋ ਟਾਈਮ ਸਿਰ ਜਾਵਾਂਗੇ ਤੇ ਫਿਰ ਹੀ ਨਿਬੜਦੇ ਹਾਂ। ਜੀ ਦੋਸਤੋ, ਹੁਣ ਮੈਂ ਪਹੁੰਚ ਗਿਆ ਜੀ ਆਪਣੇ ਨਾਨਕੇ ਪਿੰਡ। 10 ਮਿੰਟ ਮੈਂ ਇੱਥੇ ਰੁਕਣਾ, ਮਾੜਾ ਮਿਲ ਗਿਲ ਲਵਾਂ ਸਾਰਿਆਂ ਨੂੰ ਤੇ ਫਿਰ ਆਪਾਂ ਆਪਣੇ ਚੱਲਦੇ ਹਾਂ ਅੱਗੇ। ਮੈਂ 10 ਮਿੰਟ ਨਾਨਕੇ ਬੈਠ ਕੇ ਤੇ ਆਪਾਂ ਆ ਗਏ ਘਰੇ ਆਪਣੇ ਤੇ ਹੁਣ ਆਪਾਂ ਪਹਿਲਾਂ ਫਰੈਸ਼ ਹੋਈਏ। ਆਪਾਂ ਹੋ ਗਏ ਆ ਫਰੈਸ਼ ਤੇ ਆਪਾਂ ਤੁਹਾਨੂੰ ਸਭ ਤੋਂ ਛੋਟੀ ਬੱਬਲੀ ਦੇ ਨਾਲ ਮਿਲਾਉਂਦੇ ਆ। ਕਿੰਨੇ ਦਿਨ ਹੋ ਗਏ ਤੁਹਾਨੂੰ ਮਿਲਾਇਆ ਨਹੀਂ ਇਹਦੇ ਨਾਲ। ਛੋਟੇ ਇੱਧਰ ਵੇਖ, ਇੱਧਰ ਭੰਗੜਾ ਪਾ ਦੇ ਭੰਗੜਾ। ਇਹ ਉਹ ਵੱਡਾ ਮਨਰੂਪ ਆਪਣਾ, ਉਹ ਤੇ ਭੰਗੜਾ ਪਾਉਂਦਾ ਬੜਾ ਸੋਹਣਾ ਤੇ ਇਹ ਵੀ ਨਾਲ ਪਾਉਂਦਾ ਜੀ। ਵੱਡਾ ਬੱਬਲੀ ਤੇ ਸਕੂਲ ਗਿਆ ਤੇ ਛੋਟਾ ਫੋਨ ਵੇਖੀ ਜਾਂਦਾ। ਘਰ ਮੈਂ ਆ ਗਿਆ ਵਾਂ ਤੇ ਟਾਈਮ ਮੇਰਾ ਪਾਸ ਹੋਣ ਨਹੀਂ ਦਿਆ, ਸਮਝ ਮੈਨੂੰ ਲੱਗਣ ਨਹੀਂ ਦਈ। ਹੁਣ ਮੈਂ 10 ਮਿੰਟ ਰੀਲਾਂ ਵੇਖ ਲਾਂ, ਮੈਂ ਫੋਨ ਚਲਾ ਲਾਂ। ਆਪਣੀ ਛੋਟੀ ਬੱਬਲੀ ਵੀ ਆਈ ਜਾਂਦੀ ਆ ਸਕੂਲੋਂ, ਭਾਈ ਨੇ ਲੈ ਲਿਆ ਅੱਜ ਟਾਈਮ ਸਿਰ ਹੀ ਤੇ ਆਪਾਂ ਹੁਣ ਰੈਡੀ ਸ਼ੈਡੀ ਹੋ ਜਾਈਏ। ਹਾਂਜੀ ਗਾਈਜ਼, ਆਪਾਂ ਰੈਡੀ ਸ਼ੈਡੀ ਹੋ ਗਏ ਆ ਤੇ ਆਪਣਾ ਵੱਡਾ ਬੱਬਲੀ ਵੀ ਆ ਗਿਆ ਸਕੂਲੋਂ, ਰੈਡੀ ਸ਼ੈਡੀ ਉਹ ਵੀ ਹੋ ਗਿਆ। ਇਹਨੇ ਆ ਟਰਾਈਪੋਡ ਜਿਹਾ ਮੰਗਾਇਆ।
ਭਾਜੀ ਆ ਵੇਖੋ, ਇਹਦਾ ਜਿਹੜਾ ਹੈਗਾ ਨਾ ਸੈਲਫੀ ਸਟਿੱਕ ਦਾ ਬਟਨ, ਇਹ ਇਸ ਤਰ੍ਹਾਂ ਨਿਕਲ ਜਾਂਦਾ ਤੇ ਅਟੈਚ ਹੋ ਜਾਂਦਾ। ਇਹਨੂੰ ਸਾਹਮਣੇ ਰੱਖ ਲਓ ਟਰਾਈਪੋਡ ਨੂੰ ਇਸ ਤਰ੍ਹਾਂ ਕਰਕੇ ਤੇ ਹੱਥ 'ਚ ਫੜ ਕੇ ਐਂ ਮਾਰ ਕੇ ਫੋਟੋ ਖਿੱਚ ਲਓ।
ਰੱਖ ਕੇ ਵਿਖਾ ਨਾ ਫਿਰ ਸਾਰਿਆਂ ਨੂੰ, ਰੱਖ ਕੇ ਵਿਖਾ।
ਆ ਵੇਖੋ, ਮੈਂ ਤੁਹਾਨੂੰ ਕਰਕੇ ਵਿਖਾਨਾ, ਇੱਧਰ ਆਓ ਤੁਸੀਂ, ਇੱਧਰ ਆਓ ਨਾ।
ਤੂੰ ਫੋਨ ਨਾ ਸੁੱਟ ਲਈ ਯਾਰ।
ਪਿੱਛੇ ਕਰਨਾ ਪੈਣਾ, ਅੱਗੇ ਨੂੰ ਕੀਤਾ ਹੋਇਆ ਥੋੜ੍ਹਾ। ਹਾਂਜੀ,
ਉਹਦੀ ਵਿਚਾਰੀ ਦੀ ਧੌਣ ਨੂੰ ਪਿੱਛੇ ਨੂੰ ਸੁੱਟੀ, ਉਹਨੇ ਡਿੱਗ ਜਾਣਾ ਵਾ।
ਪਿੱਛੇ ਨੂੰ ਸੁੱਟੀ ਆ, ਮੈਂ ਰੀਲ ਬਣਾਉਣਾ ਤੇ ਸੁੱਟੀ ਆ ਨਾ।
ਚਲੋ ਕੋਈ ਗੱਲ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਨਾ, ਵਧੀਆ ਚੀਜ਼ ਹੈਗੀ ਆ।
ਨਹੀਂ, ਮੈਂ ਹੋ ਗਈ ਸੈਲਫੀ।
ਤੇ
ਇਧਰ ਆ ਕੰਮ, ਚੱਲ ਇਧਰ ਉਧਰ ਪਾਸ, ਪਿਛਲੇ ਪਾਸੇ ਜਾਓ, ਉਧਰ ਪਿਛਲੇ ਪਾਸੇ।
ਆਪਾਂ ਰੈਡੀ ਹੋ ਗਏ ਆ ਸਾਰੇ ਜਾਣੇ।
ਆਖ ਲੋ ਗਾਇਸ, ਆ ਮੇਰੇ ਕੋ ਹੈਗਾ ਉਹ, ਇੱਧਰ ਤਾਂ ਖਾ ਦੋ ਆ ਰਿਹਾ, ਠੀਕ ਆ, ਆਏਗਾ ਮੇਰੇ ਕੋ।
ਐ ਕਿਆ ਹੀ ਬਾਤਾਂ ਨੇ, ਇਥੇ ਰੱਖ। ਤੇ ਢੇਰ ਸਾਰੇ ਆਪਾਂ ਉਹਦੇ ਵਾਸਤੇ ਗਿਫਟ ਲਏ ਆ ਤੇ ਉਹਨੇ ਖੁਸ਼ ਬਹੁਤ ਹੋਣਾ ਅੱਜ, ਵੈਸੇ ਉਹ ਬੜਾ ਖੁਸ਼ ਹੋਣਾ। ਤੇ ਮੈਂ ਅੱਜ ਕੱਲ੍ਹ ਥੋੜ੍ਹਾ ਜਿਹਾ ਘੱਟ ਜਾਂਦਾ ਵਾਂ, ਬਸ ਇੱਦਾਂ ਹੀ ਕੰਮ ਕਰਦਾ ਕਰਕੇ ਨਾ ਟਾਈਮ ਨਹੀਂ ਲੱਗਦਾ। ਤੇ ਵਿਚਾਰਾ ਮੈਨੂੰ ਮਿਸ ਬਹੁਤ ਕਰਦਾ ਰਹਿੰਦਾ। ਜਦੋਂ ਕਿਤੇ ਵੀਡੀਓ ਕਾਲ 'ਤੇ ਗੱਲ ਹੋਵੇ ਤੇ ਸਾਰਿਆਂ ਨਾਲ ਗੱਲ ਕਰਨ ਤੋਂ ਬਾਅਦ ਪੁੱਛੂਗਾ, ਮਤਲਬ ਕਿ ਸਾਰਿਆਂ ਤੋਂ ਪਹਿਲਾਂ ਪੁੱਛੂਗਾ ਕਿ ਮਾਮਾ ਕਿੱਥੇ ਆ, ਮਾਮਾ ਮਾਮਾ ਕਰਦਾ ਰਹਿੰਦਾ।
ਅੱਛਾ, ਸਾਰੇ ਤੋਂ ਪਹਿਲਾਂ ਭਾ ਪੁੱਛਦਾ ਉਹ ਭਾ।
ਇਹਨੂੰ ਵੀ ਬਹੁਤ ਪਿਆਰ ਕਰਦਾ ਛੋਟੇ ਨੂੰ, ਬਬਲੀ ਨੂੰ, ਮਨਰੂਪ ਨੂੰ।
ਅੱਛਾ, ਉਹ ਜਦੋਂ ਹੋਇਆ ਸੀ ਉਦੋਂ ਉਹਨੇ ਮੇਰੇ ਵੱਲ ਵੇਖ ਕੇ ਹੱਸਿਆ ਸੀ ਪਹਿਲੀ ਵਾਰ।
ਆਂਦਾ ਜਦੋਂ ਹੋਇਆ ਸੀ ਮੇਰੇ ਵੱਲ ਵੇਖ ਕੇ ਪਹਿਲੀ ਵਾਰੀ ਹੱਸਿਆ ਸੀ, ਸਮਾਈਲ ਦਿੱਤੀ ਇਹਨੂੰ, ਪਹਿਲੀ ਸਮਾਈਲ ਇਹਨੂੰ ਦਿੱਤੀ ਸੀ। ਤੇ ਅੱਜ ਵੈਸੇ ਮਨਰੂਪ ਜਨਮ ਦਿਨ ਕਿਹਦਾ ਹੈਗਾ?
ਮੀਡੀਅਮ ਬਬਲੀ ਦਾ।
ਹਾਂ, ਮੀਡੀਅਮ ਬਬਲੀ। ਪਤਾ ਤੁਹਾਨੂੰ ਵੈਸੇ? ਪਤਾ ਹੀ ਆ, ਗੁੰਨੇ ਦਾ, ਦੋਦੀ ਅੱਜ ਦਾ।
ਦੋਧੀਆਤ ਸਿੰਘ।
ਮਿਲਾਉਂਦੇ ਤੁਹਾਨੂੰ ਅੱਜ। ਚੱਲੇ ਆ ਬਸ ਅਸੀਂ ਥੋੜ੍ਹੀ ਦੇਰੀ ਤੱਕ ਚਲੇ ਜਾਣਾ ਵਾ ਤੇ ਜਾ ਕੇ ਵੇਖਦੇ ਹਾਂ, ਮਸਤੀ ਕਰਦੇ ਹਾਂ। ਅੱਜ ਮੈਂ ਵੀ ਕੰਮ ਤੋਂ ਛੁੱਟੀ ਲਈ ਹੋਈ ਆ, 2 ਦਿਨ ਆਪਣੇ ਤੋਂ ਹੈਗੇ ਆ ਪੂਰੇ 2 ਦਿਨ ਕੋਈ ਕੰਮ ਕਰਨੀ ਆਪਾਂ ਕਰਨਾ, ਪੂਰੇ ਵਿਹਲੇ, ਚਿੱਟੇ ਵਿਹਲੇ। ਤੇ ਵਧੀਆ
ਮੈਂ ਵੀ ਵਿਹਲਾ, ਮੈਂ ਵੀ ਛੁੱਟੀ ਮਾਰਨੀ ਕੱਲ, ਪਰ ਮੈਂ ਟਿਊਸ਼ਨ ਜਾਣਾ
ਆਏ ਵੀ ਛੁੱਟੀ ਮਾਰਨੀ ਇਹਨੇ ਵੀ। ਤੇ ਫਿਰ ਤੂੰ ਵਿਹਲਾ ਕਿੱਦਾਂ ਹੋਇਆ?
ਸਵੇਰੇ ਦਾ ਵਿਹਲਾ ਨਾ, ਮੈਂ ਵਿਹਲਾ 2 ਘੰਟੇ ਦਾ ਮੈਂ ਟਿਊਸ਼ਨ ਜਾਣਾ।
ਮੈਂ ਚਲੋ ਕੰਮ ਕਾਰ ਛੱਡਿਆ, ਤੇ ਜੇ ਕਈ ਵਾਰੀ ਇੱਦਾਂ ਹੁੰਦਾ ਕਿ ਘਰੇ ਆ ਜਾਓ ਨਾ ਤੇ ਪਿੱਛੇ ਕੰਮ ਕੁੰਮ ਆ ਜਾਂਦਾ ਵਧੀਆ ਵਧੀਆ, ਟੂਟਾਰ ਆ ਜਾਂਦਾ, ਫਿਰ ਉਹ ਮਿਸ ਕਰਨਾ ਪੈਂਦਾ ਵਾ। ਤੇ ਪਰ ਐਰਕੀ ਮੈਂ ਸੋਚਿਆ ਕਿ ਕੋਈ ਨਹੀਂ, ਆ ਜੇ ਟੂਟਾਰ ਜਿਹੜਾ ਆਉਣਾ ਆ ਜੇ, ਕੰਮ ਕਾਰ ਇੱਦਾਂ ਹੀ ਚੱਲਦੇ ਰਹਿਣੇ ਆ। ਜਦੋਂ ਕਿਤੇ ਆਪਣੇ ਕੰਮ ਵਾਸਤੇ ਕਿਤੇ ਜਾਓ ਤਾਂ ਪਿੱਛੋਂ ਕੰਮ ਕੁੰਮ ਆ ਜਾਂਦਾ ਹੁੰਦਾ, ਅਕਸਰ ਇੱਦਾਂ ਹੀ ਹੁੰਦਾ ਹੈ ਨਾ।
ਮੈਂ ਤਾਂ ਟੈਕਸੀ ਆ ਗਿਆ।
ਤੇ ਇਸ ਕਰਕੇ ਆਪਾਂ 2 ਦਿਨ ਪੂਰੇ ਨਜ਼ਾਰੇ ਲੈਣੇ ਆ। 30 ਦਿਨ ਕੰਮ ਦੇ ਵਿੱਚ ਹੀ ਰੋਝੀ ਦਾ। ਚਲੋ ਕੋਈ ਨਹੀਂ। ਹਾਂਜੀ ਬਾਈ, ਕਿੰਨਾ ਕੁ ਟਾਈਮ ਲੱਗਣਾ ਫਿਰ? ਟਾਈਮ ਕਾਫੀ ਹੋ ਗਿਆ, ਚੱਲੀਏ ਹੈਂ? ਹੁਣ ਚਾਹ ਉੱਥੇ ਜਾ ਕੇ ਪੀਂਦੇ ਹਾਂ। ਮੈਂ ਅੱਜ ਫਿਰ ਬਲੇਜ਼ਰ ਪਾ ਹੀ ਲਿਆ, ਕਾਫੀ ਦਿਨ ਦਾ ਮੈਂ ਸੋਚ ਰਿਹਾ ਸੀ ਮੈਂ ਬਲੇਜ਼ਰ ਪਾ ਕੇ ਕਿਤੇ ਵਿਆਹ ਸ਼ਾਦੀ ਵੇਖੀਏ। ਹੁਣ ਵਿਆਹ ਸ਼ਾਦੀ ਤੇ ਆਈ ਨਹੀਂ ਤੇ ਟਿੱਡੇ ਦਾ ਜਨਮ ਦਿਨ ਆ ਗਿਆ, ਤੇ ਮੈਂ ਕੋਈ ਨਹੀਂ ਇੱਥੇ ਹੀ ਚੱਲਣ ਦੇ। ਆ ਭੋਲੂ ਸਾਡਾ ਸਵੇਰ ਦਾ ਤਿਆਰ ਹੋ ਕੇ ਬੈਠਾ ਜੀ, ਸਵੇਰ ਦਾ। ਸਭ ਤੋਂ ਪਹਿਲਾਂ ਇਹ ਤਿਆਰ ਹੋਇਆ। ਹਿੰਮਤ ਕਿੱਦਾਂ ਓਏ, ਗੁਜੂ ਗੁਜੂ।
ਆਪਾਂ ਰੈਡੀ ਹੋ ਚੁੱਕੇ ਹਾਂ ਇੱਕਦਮ ਤੇ ਹੁਣ ਆਪਾਂ ਲੱਗੇ ਹਾਂ ਆਪਣੇ ਘਰੋਂ ਚੱਲਣ।
ਤੇ ਤੇਰੇ ਨਾਲ ਗੱਲ ਹੀ ਨਹੀਂ ਕੀਤੀ ਗਈ ਤੇ।
ਹੈਂ? ਉਸ ਆਪਾਂ ਪਹੁੰਚ ਗਏ ਹਾਂ ਬਰਥਡੇ ਬੁਆਏ ਦੇ ਘਰ ਤੇ ਬਹੁਤ ਖੁਸ਼ ਹੋਣ ਦਿਆ। ਦੇਖੋ ਕੀ ਕਰਨ ਦਿਆ ਜੀ, ਇਹਨੂੰ ਬਹੁਤ ਖੁਸ਼ੀ ਹੁੰਦੀ ਆ। ਮਿੱਠੇ ਮਿੱਠੇ ਪੁੱਤੂ ਨੇ,
ਗੁਰਨਵਾਜ।
ਪਿਆਰੇ ਪਿਆਰੇ ਪੁੱਤੂ ਨੇ। ਗੁਰਨਵਾਜ, ਉਹ ਕਿਆ ਬਾਤ ਹੈ। ਇਹ ਜੀ ਸਾਡੀ ਛੋਟੀ ਬਬਲੀ ਗੁੰਨਾ। ਗੁਰਨਵਾਜ, ਗੁਰਨਵਾਜ ਭੱਜ ਗਿਆ ਮਿੰਟੋ ਮਿੰਟ। ਗੁਰਨਵਾਜ ਦੀ ਮੰਮੀ ਤਾਂ ਹਜੇ ਤਿਆਰ ਨਹੀਂ ਹੋਈ ਤੇ
ਮਾਮਾ ਜੀ ਹੋ ਗਿਆ ਤਿਆਰ। ਮਾਮਾ ਦੇ ਅੱਜ ਗੁੰਨੂ ਦੇ ਵਿਆਹ ਆਇਆ।
ਕਿੱਥੇ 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 ਇਹ ਬਰਥਡੇ ਬੁਆਏ। ਹੈਲੋ ਜੋਧਵੀਰ ਸਿੰਘ। ਗੁੰਨੂ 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 ਗੁੰਨੂ। ਗੁਰਨਵਾਜ, happy birthday. Gurnawaz, ਇਧਰ ਆ, ਇਧਰ ਆ, ਇਧਰ ਆ। Happy birthday. ਓਏ ਆ ਗਈ ਓਏ ਓਏ। Gurnawaz, Gurnawaz, happy birthday, happy birthday. ਬਹੁਤ ਸੋਹਣਾ ਕਮਰਾ ਸਜਾਇਆ ਇਹਦਾ। ਓ ਵਾਓ, ਬਲੂਨਸ ਹੀ ਬਲੂਨ, ਕਿਆ ਬਾਤ ਹੈ। ਆਪਾਂ ਪਹਿਲਾਂ ਆ ਗਏ ਆ ਤੇ ਕੋਈ ਤਿਆਰ ਨਹੀਂ ਹੋਇਆ ਇੱਧਰ, ਅਜੇ ਕੰਮਾਂ ਕਾਰਾਂ 'ਚ ਹੀ ਲੱਗੇ ਹੋਏ ਆ। ਪਰ ਆਪਾਂ ਲੱਗੇ ਚਾਹ ਪੀਣ, ਸਾਡਾ ਚਾਹ ਦਾ ਟਾਈਮ ਹੋ ਗਿਆ। ਸਭ ਤਿਆਰ ਤਿਉਰ ਹੋ ਗਏ ਆ, ਬਸ ਚਾਹ ਦੀ ਹੁਣ ਤਿਆਰੀ ਏ।
ਮਾਸੀ ਪਿੱਛੇ ਹਟੋ। ਸੌਸ ਵੀ ਦੋ ਸਿਮਰਨ।
ਮਾਸੀ ਛੋੜ ਦੇ। Mama ਬਸ।
ਭਾਜੀ ਡਿਊਟੀ ਤੋਂ ਅਜੇ ਤੱਕ ਨਹੀਂ ਆਏ, ਪਰ ਆਪਾਂ ਚਾਹ ਪਾਣੀ ਪੀ ਕੇ ਤੇ ਵਿਹਲੇ ਹੋ ਗਏ ਆ, ਉਹਨਾਂ ਦੀ ਵੇਟ ਕਰ ਰਹੇ ਆ। ਆਪਣੇ ਆਪ 'ਚ ਬੜੀ ਖੁਸ਼ੀ ਹੋਈ ਜਾਂਦੀ ਹੈ। ਆਹ ਜਿਹੜੀ ਮੈਂ ਡਰੈਸਅਪ ਪਾਈ ਆ ਨਾ, ਹੁਣ ਮੈਂ ਅੱਜ ਫਿਰ ਮੈਂ ਕਿਹਾ ਨਹੀਂ, ਥੋੜ੍ਹੀ ਜਿਹੀ ਟੌਰ ਕੱਢਦੀ ਥੋੜ੍ਹੀ ਜਿਹੀ।
ਰਾਤ ਪੈ ਗਈ ਹੈ ਤੇ ਗੁੰਨੇ ਦੇ ਜਨਮ ਦਿਨ ਦੀਆਂ ਅਜੇ ਵੀ ਤਿਆਰੀਆਂ ਚੱਲੀ ਜਾਂਦੀਆਂ। ਇੱਧਰ ਮਾਸੀਆਂ ਚੱਲ ਆਹ ਪਰੋਂ ਦਈਆਂ ਵਾ ਅਕਸ਼ਰ ਦੇ, ਆਹ ਬਾਡੇ ਬੁੱਡੇ ਜੇ ਪਰੋਂਦੀਆਂ ਧਾਗੇ 'ਚ।
ਆਰ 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 ਸ਼ਰਨ ਆਰ।
ਸ਼ਰਨ ਨੂੰ ਆਰ ਨਹੀਂ ਲੱਭਣ ਦਿਆ ਕੀ। ਸ਼ਰਨਜੀਤ, ਆ ਦੇਖੋ ਸ਼ਰਨ ਦੀ ਹੱਥ ਦੀ ਸਫਾਈ ਦੇਖੋ ਕਿੰਨੀ ਆ।
ਨਹੀਂ ਅੰਮੀ, ਕੋਈ ਨਹੀਂ ਹੈਗਾ। ਹਾਂ, ਵਿਆਹ ਜੇ ਇਹਦੇ ਕੰਮ ਕਰ ਕੰਮ।
ਹਿੰਮਤ ਹਿੰਮਤ। ਬਰਥਡੇ ਬੁਆਏ ਵੇਖੋ ਬਾਹਰ ਕੱਲਾ ਹੀ ਲੱਗਾ ਵਾ। ਕੀ ਕਰ ਰਿਹਾ ਤੂੰ ਭੋਲੂ?
ਸ਼ਰਨ,
ਭੋਲੂਆ, ਕੀ ਕਰ ਰਿਹਾ ਹੈ?
ਕਿਹਨੂੰ ਆ ਜਾਂਦੇ?
ਭੋਲੂ ਮੇਰੇ ਨਾਲ ਨਾਰਾਜ਼ ਆ? ਗ੍ਰੀਨ ਗ੍ਰੀਨ ਬਣਿਆ ਏ, ਬਲੂਨਸ ਦੇ ਕਲਰ ਵਰਗਾ ਪਟਕਾ ਬੰਨਿਆ ਇਹਨੇ।
ਠੀਕ ਆ ਕਿ ਨਹੀਂ ਸਹੀ?
ਕਿੱਥੇ ਲਾਵਾਂ ਇਹਨੂੰ?
ਨੀਤੂ ਦੀਦੀ ਆਇਓ।
ਵਧੀਆ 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 ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਨੀਤੂ ਦੀਦੀ, ਇਹ ਟੇਪ ਲਿਆ ਕੇ ਦੇਵਾਂ ਦੀਦੀ?
ਕਿੱਥੇ ਰੱਖਣਾ ਏ
ਟੇਪ
ਜੋਤ ਵੀਰ,
ਭਾਜੀ? ਕਿੱਥੇ ਟੰਗਣਾ?
ਦੱਸ ਕਿੱਦਾਂ ਲੱਗਦਾ ਵੀ?
ਮੋਤੀ ਬੈਂਸ,
ਦੀਦੀ ਨਾ ਹਾਂ ਛੇੜ ਯਾਰ।
मैं वीडियो खींचूंगा।
ਮੋਤੀ ਬੈਂਸ।
ਚੱਲ ਸਾਡੀ ਫੋਟੋ ਲਾ ਸਾਡੀ ਮੇਰੀ ਤਾਂ।
ਭਰਾਵਾ, ਸਪਾਈਡਰਮੈਨ ਕਰੀ ਜਾਂਦਾ ਉਦੋਂ ਦਾ, 4 ਦਿਨ ਹੋ ਗਏ ਇਹਨੂੰ।
ਓ ਵਾਓ, ਕੀ ਬਾਤ ਏ, ਸਿਰਾ ਕਰਾਤਾ ਏ।
ਇਹ ਜੋਧਵੀਰ ਵਰਗਾ ਹੈ ਨਾ, ਇਦਾਂ ਦਾ ਜੋਧਵੀਰ ਦਾ ਹੀ।
ਖੁਸ਼ ਹਾਂ?
ਇਹ ਸਪਾਈਡਰਮੈਨ ਖਾ ਜਾਣਾ ਅੱਜ ਇਹਨੂੰ ਤੇਰਾ। ਇਹ ਕਹਿੰਦਾ ਲਾ ਦਿਓ ਯਾਰ ਫੋਟੋ। ਨਹੀਂ, ਸਪਾਈਡਰਮੈਨ ਖਾ ਜਾਣਾ ਅੱਜ। ਸ਼ਰਨ, ਇਹਨੂੰ ਕਵਰ ਕਰੋ ਪਹਿਲਾਂ, ਮੈਂ ਉਹ ਲਿਆ ਕੇ ਆਉਣਾ।
ਰੁਕ ਜਾਓ।
ਸਪਾਈਡਰਮੈਨ।
ਗੁਰਨਵਾਜ, ਤੂੰ ਕੀ ਆ, ਮੋਤੀ ਬੈਂਸ ਹੈ?
ਮੰਮਾ।
ਸੈਂਪਲ ਪੇਸ਼ ਕਰੋ ਭਾਜੀ।
ਲਾਲਾ ਲਾਲਾ ਹੀ ਹੋਈ ਪਈ, ਲਾਲਾ ਲਾਲਾ ਹੀ। ਇੱਧਰ ਤੇ ਮੁੰਡੇ ਦੀ ਮੰਮੀ ਨਹੀਂ ਤਿਆਰ ਹੁੰਦੀ ਤੇ ਹੋਰ ਕਿਸੇ ਨੂੰ ਅਸੀਂ ਕੀ ਕਹਿਣਾ ਹੈ। ਅੱਜ ਸਾਰਿਆਂ ਦੀ ਆਏਗੀ ਵਿੱਚ,
ਨੀਤੂ ਵੀਰ, ਨੀਤੂ ਵੀਰ ਨੂੰ ਵੀ ਲਿਆ ਇਸ ਵਾਰ ਵਿੱਚ।
ਸਾਰੇ ਆਉਣਗੇ ਵਲੌਗ 'ਚ।
ਨਹੀਂ ਸੋਹਣੇ ਲੱਗਦੇ ਪਏ ਨਾ।
ਆ ਸਾਡੇ ਵੱਡੇ ਭਾਜੀ ਜਿਨ੍ਹਾਂ ਨੇ ਸਾਡੇ ਕੰਮ ਦਾ ਫੀਡਬੈਕ ਦਿੱਤਾ ਸੀਗਾ, ਬਹੁਤ ਵਧੀਆ ਪਿਆਰਾ।
ਮਾਮੂ ਤੰਦ ਦਾ ਹਾਂ ਤਦ ਤਦ ਮਾਮੂ ਤੰਦ ਦਾ ਉਹ ਲਾਈ ਦੇ ਗਏ ਨਹੀਂ ਉਹ।
ਉਹ ਚੈਨਲ ਹੀ ਬੰਦ ਕਰ ਲਿਆ ਉਹਨਾਂ, ਉਹ ਨਵਾਂ ਬਣਾਉਂਦੇ ਆ ਦੋਸਤੋ।
ਉਹ ਮਾਮੂ ਤੰਦ ਤੇ ਸੀ ਨਾ।
ਤੂੰ
ਜਦੋਂ ਜ਼ਿਆਦਾ ਠੰਡ ਮਹਿਸੂਸ ਕਰਨਾ ਉਦੋਂ।
ਆਪਾਂ ਗਿਫਟ ਕੱਢ ਲਿਆਈਏ, ਅੰਦਰ ਸਾਰੀ ਸੈਟਿੰਗ ਹੋ ਗਈ ਆ। ਤੇ ਕੱਢੋ ਜੀ ਕੱਢੋ, ਸਾਰੇ ਗਿਫਟ ਕੱਢੋ।
ਦੋਵਾਂ ਦਾ ਵਾ ਕੇਕ ਤੇ ਕੱਟ।
ਕਿੱਥੇ ਜਾਣਾ ਜੇ? ਕੱਟੋ ਹੁਣ ਪਰੇ।
ਚੱਲ ਵੀਡੀਓ।
ਆ ਤੁਹਾਡੇ ਸਾਰੇ ਤੁਹਾਨੂੰ ਗਿਫਟ ਦੇਣ ਲੱਗੇ।
ਹੂੰ, ਇਹ ਦੋਵਾਂ ਨੂੰ ਇੱਕ ਹੱਸ ਹੱਸ, ਇੱਕ ਨੂੰ ਤੂੰ।
ਭਾਜੀ ਆਉਂਦੇ ਹੈਗਾ ਨਹੀਂ ਆ। ਰੁਕ ਜਾ, ਰੁਕ ਜਾ, ਆਨ ਨਹੀਂ ਹੋਇਆ, ਆ ਨਹੀਂ ਆਨ ਹੋਇਆ।
ਲੈ।
ਉਹਨੇ ਤੋੜਦਾ ਸੀ ਨਾ ਇੱਕ, ਆਹ ਵਾਲਾ ਹੋ ਗਿਆ।
ਚਲੋ।
ਚਲੋ ਕੱਢ ਲਓ।
ਚੱਲ ਜੂਗਾ।
ਮਾਰ।
ਨਹੀਂ, ਇਹ ਵਾਲਾ
ਇਹ ਵਾਲਾ ਵੀ ਚਲਾਓ।
ਕੈਂਡਲ ਦੋ ਕੇ ਲਾਈਆਂ ਨੇ ਪਹਿਲਾਂ। ਰੈਡੀ ਸਾਰੇ? ਚਲਾਵਾਂ?
ਰੈਡੀ, ਰੈਡੀ।
ਚਲਾਵਾਂ?
ਇਹ ਤੇ ਚਲਾਓ, ਚਲਾਓ।
ਚਲਾਉਣ ਲੱਗੇ ਆਈ ਨੂੰ ਕਿਹੜਾ ਪਿੱਛੇ?
ਪਿੱਛੇ ਤੁਸੀਂ ਪਿੱਛੇ ਹੋ ਨਾ।
ਓਏ, ਇੰਨਾ ਹੀ ਚੱਲਣਾ।
ਉਹ ਲੈ, ਉਹ ਤੇ ਰੁੱਸ ਗਿਆ।
ਇਹ ਲੀਜੀਏ।
ਇਹ ਤੇ ਚੱਲਿਆ ਹੀ ਨਹੀਂ ਕਹਿੰਦਾ।
ਘੱਟ ਆ।
ਯਾਰ, ਆ ਇੰਨੇ ਕੀ ਚੱਲਦੇ ਆ?
ਇੰਨਾ ਹੀ ਚੱਲਦਾ ਪੁੱਤ।
ਹੋਰ ਆ, ਮੈਂ ਅਨਾਰ ਲਿਆਵਾਂ।
To you. Happy birthday to you. Happy birthday to you. Happy birthday to you.
ਚੱਲ ਇੱਥੇ ਬੈਠ ਕੇ।
ਪਹਿਲਾਂ ਫੋਟੋ ਕਰਾਓ ਯਾਰ।
ਚਲੋ ਹਾਂ, ਚਲੋ ਚਲੋ। ਓਰੇ ਵਾਓ ਵਾਓ।
ਚਲੋ ਸੁਣੋ, ਐਕਟਰ ਜਦੋਂ ਸਪਾਈਡਰਮੈਨ।
ਗੁਰਨਵਾਜ, ਕੀ ਮਿਲਿਆ?
ਕੀ ਜੋਦੇ?
ਸਪਾਈਡਰਮੈਨ।
ਗਾਲਾਂ ਗਾਲਾਂ ਹੋ ਗਈਆਂ ਸੋਚੇ।
ਕਰਤੀ ਜੋ।
ਮੁੰਡੇ ਦਾ ਮਾਮਾ ਗਿਫਟ ਖੋਲਦਾ ਹੋਇਆ।
ਗੁਰਨਵਾਜ, ਇੱਧਰ ਵੇਖ। ਓ ਵਾਓ।
ਡੈਡੀ ਜੀ।
ਹੈਂ? ਲੱਲਾ ਯਾਰ, ਲੱਲਾ।
ਮਾਮਾ, ਮਾਮਿਆ, ਕੀ ਹੋ ਗਿਆ?
ਨਹੀਂ ਲੈਣੀ।
ਨਾ ਪੁੱਤ, ਏਦਾਂ ਨਹੀਂ ਕਰੀਦਾ, ਫੜ।
ਮੈਂ ਲੈ ਜਾ ਘਰੇ, ਲੈ ਜਾ।
ਗੁਰਨਵਾਜ।
ਲੈ ਜਾ। ਆਂਦਾ ਨਹੀਂ, ਘਰੇ ਵੀ ਨਹੀਂ ਕਰਨਾ। ਸਾਰੀਆਂ ਚੀਜ਼ਾਂ ਹੀ ਰੱਖੀਆਂ ਹੋਈਆਂ, ਲਾਈਟ ਵੀ ਹੈ ਤੇ ਸਾਡੇ ਤੋਂ ਕੈਮਰਾ ਵੀ ਹੈ। ਕੀ ਮਿਲਿਆ ਗੁੰਨੇ ਨੂੰ? ਡਿਫੈਂਡਰ ਮਿਲੀ, ਡਿਫੈਂਡਰ।
ਇਹ ਵੀ ਖੋਲ ਦੇ, ਇਹ ਵੀ ਖੋਲ ਦੇ। ਪਹਿਲਾਂ ਫੋਟੋ ਖਿੱਚ ਲਈ ਆ, ਫੜ ਲਓ।
ਉਹ ਪਰਾਂ ਕਰ ਲਓ।
ਗੁੰਨੀ।
ਇੱਕ ਫੋਟੋ, ਇੱਕ ਫੋਟੋ।
ਖੋਲ ਦੋ ਭਾਜੀ, ਖੋਲ ਦੋ।
ਓ
ਚਲੋ ਸਕੂਲ ਜਾਣ ਦੀਆਂ ਤਿਆਰੀਆਂ ਹੋ ਗਈਆਂ ਤੁਹਾਡੀਆਂ।
ਇਹ ਕੀ ਆ?
ਅਮਨ ਦੀਦੀ, ਹਿੰਮਤ
ਫੋਟੋ।
ਬੋਟਲ।
ਦਾ ਨਹੀਂ ਕਿੰਨਾ ਖੁਸ਼ ਹੋਣਾ ਨਾ, ਹਾਏ ਨਹੀਂ ਕੋਈ ਲੈ ਕੇ ਨਹੀਂ ਏਦਾਂ ਹੀ ਬੜਾ ਖੁਸ਼ ਹੋਇਆ।
ਸਪਾਈਡਰਮੈਨ।
ਲਓ ਜੀ, ਕੱਟਿਆ ਗਿਆ ਕੇਕ, ਲਵਾ ਲਈਆਂ ਆਪਾਂ ਸਾਰਿਆਂ ਨੇ ਫੋਟੋਆਂ, ਦੇ ਤੇ ਆਪਾਂ ਗਿਫਟ। ਹੁਣ ਕੇਕ ਖਾਣ ਦੀ ਵਾਰੀ ਆ। ਓ ਵਾਓ, ਇੱਕ ਮਿੰਟ, ਕਿਆ ਬਾਤ ਹੈ, ਪਾਣੀ ਪਾਇਆ ਤੁਸੀਂ ਹੈਂ?
ਹਾਂਜੀ, ਚਲੋ।
ਇਹ ਤੁਸੀਂ ਗੱਡੀ ਦੇਖ ਲਈ ਆ। ਮੈਨੂੰ ਛੇਤੀ ਛੇਤੀ ਲਾਈਕ ਕਮੈਂਟ ਕਰੋ, ਮੇਰਾ ਚੈਨਲ ਸਬਸਕ੍ਰਾਈਬ ਕਰੋ ਤੇ ਆਪਾਂ ਵੀ ਓਰੀਜਨਲ ਦੇ ਵਿੱਚ ਇਹਦੇ ਨਾਲ ਦੀ ਲੈ ਕੇ ਆਈਏ। ਤੇ ਨਹੀਂ ਸਾਥ ਦਿਆ ਕਰੋ ਭਰਾ ਦਾ। ਬੱਚਿਆਂ ਨੇ ਪੂਰੀ ਖੱਪ ਪਾਈ ਆ, ਸਾਰੇ ਗਿਫਟ ਮਿੰਟੋ ਮਿੰਟ ਖੋਲ੍ਹ ਲਿਆ। ਗਿਫਟ ਪੈਕ ਕਰਨ ਤੇ ਇੰਨਾ ਟਾਈਮ ਲੱਗਦਾ ਹਨਾ, ਤੁਹਾਨੂੰ ਪਤਾ ਹੀ ਹੈ ਇੰਨੇ ਸਾਰੇ ਗਿਫਟ ਪੈਕ ਕਰਨ ਵਾਸਤੇ ਕਿੰਨਾ ਸਮਾਂ ਲੱਗਦਾ। ਤੇ ਇਹਨਾਂ ਨੇ ਮਿੰਟ 5 ਨਹੀਂ ਲਾਏ, ਮਿੰਟੋ ਮਿੰਟ ਖੋਲ੍ਹ ਕੇ ਤੇ ਉਹ ਮਾਰੇ। ਆ ਸਾਡਾ ਵਿਚਾਰਾ ਬੱਬਲੀ ਇੱਧਰ ਇਕੱਲਾ ਹੀ ਲੱਗਾ ਵਾ। ਇਹਦੀ ਆਪਣੀ ਵੈਸੇ ਮਸਤੀ ਆ। ਓ ਚੇਅਰ ਟੇਬਲ, ਵੱਡੀ ਟੇਬਲ
ਆ ਕੀ ਬਣਿਆ, ਕੀ ਬਣਿਆ?
ਐਨੀਮਲਸ ਵੇਖ ਕਿੰਨੇ ਸੋਹਣੇ।
ਮਨਰੂਪ।
ਬੱਚਿਆਂ ਦੀ। ਇਧਰ ਬਰਥਡੇ ਬਾਈ ਦੀ ਮੰਮੀ ਦਬ ਦਬ ਗਿਫਟ ਵੇਖਣ ਤੇ ਲੱਗੀ ਹੋਈ ਆ ਕਿ ਮੈਨੂੰ ਕੀ ਮਿਲਿਆ ਜਾਂ ਮੇਰੇ ਜਵਾਕ ਨੂੰ ਕੀ ਮਿਲਿਆ ਏ।
ਨਿਊ ਸ਼ੂਤਾ ਗੁਰਨਿਵਾਜ।
ਓ ਵਾਓ, ਇੱਕ ਹੋਰ ਗਿਫਟ।
ਪਹਿਲਾਂ ਗੁਰਨਿਵਾਜ ਦਾ ਲਿਆ, ਫਿਰ ਹਿੰਮਤ ਦਾ ਗਿਆ ਤੁਹਾਨੂੰ ਹਿੰਮਤ ਸਾਈਜ਼ ਸ਼ੋਰ।
ਗਿਫਟ ਹੀ ਗਿਫਟ ਹੋ ਗਏ, ਗਿਫਟ ਹੀ ਗਿਫਟ।
ਇਹਦੇ ਚ ਪੈਂਚੀ ਪਾਵਾਂਗੀ ਵੈਜੀ ਕਾਰਡਸ।
ਉਹਦੀ ਸਵੈਟਰ ਆ ਮੇਲਾ ਦਾ ਪਜਾਮੀ ਐਵੇਂ ਦੀ ਹੈ ਨਾ।
ਵਾਓ। ਜੀਜੂ, ਇਹਦੇ ਚ ਉਹ ਨਹੀਂ ਹੈਗੇ ਨਾ? ਜੀਜੂ, ਇਹਦੇ ਚ ਉਹ ਨਹੀਂ ਹੈਗੇ ਨਾ ਬੋਲ?
ਇਹ ਬਾਅਦ ਚ ਖੇਡਣੀ।
ਹੋ ਰਹੀਆਂ ਜੀ ਫਿਰ ਸਬਜ਼ੀਆਂ ਤਿਆਰ। ਇਹ ਕੀ ਬਣ ਰਿਹਾ ਏ?
ਚੌਲ।
ਮਸ਼ਰੂਮ ਕੱਟ ਰਹੇ ਬੇਟਾ ਤੁਸੀਂ, ਤੇ ਚੌਲ ਕਿੱਥੋਂ ਆ ਗਏ ਹੈਂ?
ਹਾਂ, ਚੌਲਾਂ ਚ ਪਾਉਣ ਲੱਗੇ ਆ। ਚੌਲਾਂ ਚ ਪਾਉਣ ਲੱਗੇ।
ਹਾਂਜੀ ਭੈਣ ਜੀ, ਤੁਸੀਂ ਕੀ ਬਣਾ ਰਹੇ ਜੇ?
ਮੈਂ ਸੈਲਡ ਕੱਟਦੀ ਪਈ।
ਇਹ ਇਸਮੇਂ ਕੀ ਬਣ ਰਹਾ ਹੈ? ਰੋਟੀ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਗੱਫਾ ਛਕ ਲਈਏ। ਬਸ ਗੱਫਾ ਛਕ ਕੇ ਫਿਰ ਆਪਾਂ ਸੌਂ ਹੀ ਜਾਣਾ। ਤੇ ਲਾ ਲਈਏ, ਮੇਰਾ ਇਰਾਦਾ ਪੱਗ ਵੀ ਲਾ ਲਈਏ।
ਹਾਂਜੀ, ਆਪਾਂ ਗੱਫਾ ਛਕ ਕੇ ਵਿਹਲੇ ਹੋ ਗਏ ਆ ਤੇ ਬਾਕੀ ਹਜੇ ਮੈਂਬਰ ਖਾਈ ਜਾਂਦੇ ਆ। ਤੇ ਵਧੀਆ ਰਿਹਾ ਅੱਜ ਦਾ ਆਪਣਾ ਸਾਰਾ ਦਿਨ। ਮੇਰਾ ਇਰਾਦਾ ਹੁਣ ਪੱਗ ਲਾਹੀਏ ਤੇ ਸੋਈਏ, ਰੈਸਟ ਕਰੀਏ, ਥੱਕ ਗਏ ਆ। ਮੈਂ ਵੀ ਅੱਜ, ਮਤਲਬ ਕਿ ਕੱਲ੍ਹ ਮੈਂ ਨਾਈਟ ਲਾਈ ਸੀ ਨਾ, ਤੇ ਮੈਂ ਅੱਜ ਰਾਤ ਦਾ ਸੁੱਤਾ ਨਹੀਂ। ਕਹਿਣ ਦਾ ਭਾਵ ਆ ਕਿ ਜੋ ਮੈਂ ਨਿਕਲਿਆ ਵਾਂ ਮੇਰੇ ਹਿਸਾਬ ਨਾਲ 5-6 ਵਜੇ ਨਾ ਕੱਲ੍ਹ ਸ਼ਾਮੀ, ਤੇ ਸਾਰੀ ਰਾਤ ਚੱਲ ਸੋ ਚੱਲ, ਤੇ ਬਸ ਆਪਾਂ ਫਿਰ ਘਰੇ ਆ ਗਏ ਹਾਂ ਸਵੇਰੇ ਤੜਕੇ। ਹੁਣ ਨੀਂਦ ਬੜੀ ਆਈ ਜਾਂਦੀ ਆ। ਸਾਰੇ ਮੈਨੂੰ ਕਹੀ ਜਾਂਦੇ ਕਿ ਗੱਲ ਤੂੰ ਬਾਸੀਆਂ ਮਾਰੀ ਜਾਂਦਾ, ਤੇ ਮੈਂ ਹੁਣ ਕੀ ਕਰਾਂ, ਕੱਲ੍ਹ ਸ਼ਾਮ ਦਾ ਤੇ ਜਾਗਣ ਦਿਆਂ। ਬਾਕੀ ਬੱਚਿਆਂ ਨੇ ਬਹੁਤ ਫਨ ਕੀਤਾ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਖੇਡ ਮਲ ਰਹੇ ਨੇ। ਵਧੀਆ ਇੰਨਾ ਕੁ ਆ ਕਿ ਘਰ 'ਚ ਚਲੋ ਚਾਰ ਨਿਆਣੇ ਆ ਤੇ ਲੜਦੇ ਨਹੀਂ ਆ ਕਿਸੇ ਨਾਲ ਵੀ, ਇੱਕ ਦੂਜੇ ਦੇ ਨਾਲ ਕੋਈ ਫਾਈਟ ਨਹੀਂ ਆ, ਆਪੋ ਆਪਣੀ ਮਸਤੀ ਦੇ ਵਿੱਚ ਲੱਗੇ ਆ। ਤੇ ਮੇਰੇ ਸਾਰੇ ਵੀਰ ਭਰਾ ਮੇਰੇ ਵਲੋਗਾਂ ਨੂੰ ਲਾਈਕ ਕਰਿਆ ਕਰੋ ਯਾਰ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੁਹਾਨੂੰ ਪਤਾ ਸਾਰਿਆਂ ਨੂੰ ਕਿ ਇੱਕ ਹੱਥ 'ਚ ਫੋਨ ਫੜ ਕੇ ਬੋਲਣਾ ਬਹੁਤ ਸੌਖਾ ਵਾ, ਬਟ ਜਦੋਂ ਆਪਾਂ ਇਸ ਵੀਡੀਓ ਨੂੰ ਅੱਡ ਅੱਡ ਕਲਿੱਪਾਂ ਨੂੰ ਐਡ ਕਰਕੇ ਐਡੀਟਿੰਗ ਕਰਦੇ ਹਾਂ, ਇਹ ਚੀਜ਼ ਕਾਫੀ ਟਫ ਹੁੰਦੀ ਆ, ਔਖੀ ਆ। ਤੇ ਸਮਾਂ ਮੇਰੇ ਤੋਂ ਅੱਗੇ, ਸ਼ਡਿਊਲ ਕਾਫੀ ਬਿਜ਼ੀ ਆ ਮੇਰਾ, ਹੈ ਨਾ। ਤੇ ਪਰ ਫਿਰ ਵੀ ਮੈਂ ਸਮੇਂ 'ਚੋਂ ਸਮਾਂ ਕੱਢ ਕੇ ਤੇ ਥੋੜ੍ਹਾ ਬਹੁਤਾ ਆਪਣੇ ਆਪਣੇ ਮਨੋਰੰਜਨ ਵਾਸਤੇ ਵੀਡੀਓ ਸ਼ੂਟ ਕਰ ਲੈਂਦਾ ਵਾਂ। ਤੇ ਅੱਜ ਦਾ ਆਪਣਾ ਵਲੋਗ ਇਹ ਸਾਰਾ ਬਹੁਤ ਵਧੀਆ ਰਿਹਾ ਵਾ। ਤੇ ਜੇ ਤੁਹਾਨੂੰ ਸਾਰਿਆਂ ਨੂੰ ਇਹ ਵਲੋਗ ਮੇਰਾ ਵਧੀਆ ਲੱਗਾ ਹੋਵੇ, ਇਸ ਵਲੋਗ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਆਪਾਂ ਨੈਕਸਟ ਵਲੋਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ, ਬਾਏ।